ਲੈ ਵੀ ਚੱਲ ਪਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੋਪ ਕਰਦਾ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ। ਤੇ ਓਸ ਬਹੁਤ ਪਈ ਵੀ ਅੱਜ। ਚੱਲ ਐਂ ਆ ਵੀ ਸੂਰਜ ਨਿਕਲ ਰਿਹਾ, ਵੀ ਧੁੱਪ ਚੜ੍ਹੇਗੀ, ਪਰ ਓਸ ਤਾਂ ਹਜੇ ਵੀ ਪਵਾ ਬਈ, ਬਹੁਤ ਭਿੱਜਿਆ ਪਿਆ ਤੌੜੀਆ ਵੀ ਜਿਹੜਾ ਵੱਢਿਆ ਵਾ ਦੇਖੋ। ਤੇ ਆ ਗਿਆ ਤਾਂ ਮੈਂ ਖੇਤ। ਖੇਤ ਅੱਜ ਆਇਆ, ਅੱਜ ਲੇਬਰ ਆਂਦੀ ਨਹੀਂ ਹੈਗੀ। ਜਿਹੜੀ ਆਪਾਂ ਲੇਬਰ ਲਿਆਏ ਤੇ ਵੀ ਭੱਠੇ ਵਾਲੀ ਲੇਬਰ ਤੀ, ਉਹ ਉੱਥੇ ਗਾਰਾ ਗੂਰਾ ਬਣਨ ਲੱਗਿਆ। ਪਹਿਲਾਂ ਮੀਂਹ ਮੂੰਹ ਪਏ ਕਰਕੇ ਭੱਠੇ ਦਾ ਕੰਮ ਖੜਿਆ ਤਾ। ਤੇ ਹੋਰ ਆ ਕੇ ਚੱਲ ਵੀ ਆਪਣਾ ਕੰਮ ਸਰ ਗਿਆ। ਚੱਲ ਵਧੀਆ, ਫਿਰ ਵੀ 3.5 ਕਿੱਲੇ ਆ, ਉਹ ਲਾ ਲਓ 2.5 ਕਿੱਲੇ ਇਹ, ਤੇ 1.5 ਕਿੱਲਾ ਏ ਉਹ ਉੱਥੇ ਦੇ ਲਾਗੇ ਉਰੇ ਤੱਕ, ਤੇ ਉਹ ਰਹਿ ਗਿਆ ਕਿੱਲਾ ਕੁ, ਪੌਣਾ ਕੁ ਕਿੱਲਾ। ਚਲੋ ਦੇਖਦੇ ਹਾਂ, ਆਪ ਮਾਰਾਂਗੇ ਝੱਟ ਜਾਂ ਫਿਰ ਦੇਖਦੇ ਹਾਂ ਇੱਕ ਦੋ ਬੰਦਾ ਹੋਰ ਇੱਧਰ ਉੱਧਰ ਤੇ ਲਿਆਈਏ ਕਰਕੇ ਇਸ ਨੂੰ ਵੀ ਵੱਢੀਏ। ਨਾਲੇ ਇੱਕ ਅੱਜ ਕਾ ਦਿਨ ਤਾਂ ਟਾਈਮ ਹੀ ਲੱਗਣਾ, ਟਮਾਟਰ ਟਮੂਟਰ ਭਰਨੇ ਆ ਤਾਂ ਇਸ ਮਾ, ਨਾਲੇ ਗਾਰਾ ਜਿਹਾ ਵੀ ਗਿੱਲਾ ਥੋੜ੍ਹਾ ਜਿਹਾ। ਮੈਂ ਕਿਹਾ ਚੱਲ ਅੱਜ ਕਾ ਦਿਨ ਲੱਗਣ ਦੇ, ਕੱਲ੍ਹ ਤੱਕ ਦੇਖਦੇ ਹਾਂ ਕੀ ਬਣਦਾ। ਜੇ ਅੱਜ ਬੰਦਾ ਮਿਲੇਗਾ ਜਾਂ ਦੋ ਬੰਦੇ ਮਿਲ ਕੇ ਲਾ ਦੇਂਗੇ, ਸਮਾਂ ਲਿਆਣਗੇ। ਤੇ ਆਹ ਹੁਣ ਟਮਾਟਰ ਟਮੂਟਰ ਦੀਆਂ ਗਰੇਟਾਂ ਕਰਦੇ ਹਾਂ, ਮਾੜਾ ਜਿਹਾ ਹੋਰ ਧੁੱਪ ਜਿਹੀ ਚੜ੍ਹ ਜੇ, ਹੋਰ ਸਰੀਰ ਜਿਹਾ ਖੁੱਲ੍ਹ ਜੇ। ਪਰ ਟਮਾਟਰ ਦੀਆਂ ਗਰੇਟਾਂ ਗਰੂਟਾਂ ਜੀ ਠੀਕ ਰਹੀ, ਫਿਰ ਚੱਲੇਂਗੇ ਮੰਡੀ ਮੰਜੇ ਜੇ 2:30, 3 ਵਜੇ ਲੈ ਜਾਏਂਗੇ ਗਰੇਟਾਂ। ਚਲੋ। ਦੇਖੋ ਜੀ ਸਵੇਰ ਦਾ ਟਾਈਮ, ਵਿਊ। ਲੈ ਵੀ ਮਿੱਤਰੋ, ਆ ਗਿਆ ਧਣੀ। ਲੈ ਧਣੀ, ਕਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੇ ਕੇ ਕਰਨਾ ਦੱਸ ਆਪੇ ਅੱਜ?
ਅੱਜ ਮੋਟਰ ਚਲਾਈ, ਪਰ ਦੇਖਣ ਪਾਣੀ ਛੋੜ ਦਿਆ।
ਚਲਾਤੀ? ਹਾਂ। ਤੇ ਆਲੂਆਂ ਕੇ ਪੱਟਣਾ ਉਹ? ਤੌੜੀਆ ਤਾਂ ਦੇਖੀ ਜਾ ਕੇ ਖੜੇ ਰਹਿਣ ਦੇ ਹਜੇ। ਤੌੜੀਆ ਦਾ ਦੇਖਦੇ ਆ ਕੋਈ ਬੰਦਾ ਬੁੰਦਾ। ਆਲੂਆਂ ਦਾ ਪੱਟਣਾ ਮੋਟਾ ਮੋਟਾ। ਆਹ ਕੰਮ ਆ ਗੈਲ ਕੀ ਗੱਲ। ਇੱਕ ਹੋਰ ਬਾਤ ਕਰਨੀ ਤੀ ਬਈ ਥਾਰੇ ਗੈਲ। ਮੈਂ ਜਦ ਹੀ ਘਰਾਂ ਤੇ ਆਇਆ ਨਾ, ਮੈਂ ਮੋਟਰਸਾਈਕਲ ਸਟਾਰਟ ਕਰਿਆ, ਊਂ ਤਾਂ ਮੇਰੇ ਲਾਗ ਆਂਦਾ ਨਹੀਂ ਤਾਜ ਛੇਤੀ। ਤੇ ਜਦ ਮੈਂ ਮੋਟਰਸਾਈਕਲ ਸਟਾਰਟ ਕਰਿਆ, ਬਾਹਰ ਕੱਢਿਆ, ਜਦੇ ਆਇਆ ਤਾਜ ਭੱਜਿਆ, "ਮੈਂ ਜਾਣਾ ਪਾਪੇ, ਮੈਂ ਜਾਣਾ, ਮੈਂ ਜਾਣਾ।" ਮੈਂ ਕਿਹਾ ਹੁਣ ਨਹੀਂ, ਪਹਿਲਾਂ ਤਾਂ ਪੁੱਤ ਤੂੰ ਆਂਦਾ ਨਹੀਂ, ਮੈਂ ਕਿਹਾ ਮੇਰੇ ਕੋਲ। ਮੈਂ ਕਿਹਾ ਆਪਣਾ ਮੋਟਰਸਾਈਕਲ ਖਿੱਚ ਤੇ ਆ ਪਿੱਛੇ ਤੇ ਬਹੁਤ ਰੋਇਆ ਹੋਣਾ। ਜਦੇ ਭੱਜ ਲਿਆ, ਆਇਆ ਕਰਦਾ ਵੇ ਹੋਰ ਲੋਟ ਜੇ, ਕਹਾ ਮੈਨੂੰ ਵੀ ਲੈ ਕੇ ਜਾ, ਗੱਲ ਮੈਨੂੰ ਵੀ ਲੈ ਕੇ ਜਾ। ਲੈ ਵੀ ਮਿੱਤਰੋ, ਹੀ ਵਾਇਆ ਲਵੀ, ਮੈਂ ਰੋਟੀ ਘਰਾਂ ਖਾ ਕੇ ਨਹੀਂ ਆਇਆ ਤਾਂ ਇਹ ਲਿਆਇਆ ਰੋਟੀ, ਇਹ ਪੂਰੀ ਖਾਂਗਾ। ਮੈਂ ਕਿਹਾ ਚੱਲ ਖੇਤ ਮੈਂ ਲਿਆਈ ਰੋਟੀ, ਤੇ ਪਹੁੰਚ ਗਿਆ। ਕਰ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਅੱਜ ਤਾਂ ਗੋਲ ਮਟੋਲ ਜਿਹਾ ਲੱਗ ਰਿਹਾ, ਪੂਰਾ ਭਾਰੀ ਜਿਹਾ ਲਗਾ ਰਿਹਾ, ਵਜਨ ਵੱਧ ਗਿਆ ਤੇਰਾ, ਤਕੜਾ ਹੋ ਗਿਆ ਛੋਕਰਾ। ਚੱਲ ਫਿਰ ਕਰ ਤਿਆਰੀ ਵਿਛਾ, ਚੱਲ ਆ ਜਾਂਦੇ ਹੈ ਨਾ ਥੋੜ੍ਹੀ ਜਿਹੀ ਧੁੱਪ ਹੋਰ, ਫਿਰ ਬੈਠਦੇ ਆਂ ਉਰੀ ਕਰਦੇ ਆਂ ਭਰਨੀ ਗਰੇਟਾਂ ਸਾਫ਼ ਕਰਕੇ।
ਬਈ ਧੁੱਪ ਮਾ ਤੇ ਉੱਠਣ ਨੂੰ ਜੀ ਨਹੀਂ ਕਰਦਾ। ਹਾਂ, ਉਰੇ ਨਾ ਇਸਕੀ ਓਟ ਹੈ ਕੰਧ ਕੀ, ਉਰੇ ਹਵਾ ਨਹੀਂ ਪੈਂਦੀ ਹੈ ਉਰੇ ਨਾ, ਐਨ ਨਾਲੇ ਕੰਧ ਕੋਲ ਸੇਕ ਜਾ ਵੀ ਲਗਾ, ਐਨ ਵਧੀਆ ਨਜ਼ਾਰਾ ਆ ਰਿਹਾ। ਤੇ ਉਰੇ ਤਾਂ ਉੱਠਣ ਨੂੰ ਜੀ ਨਹੀਂ ਕਰ ਰਿਹਾ ਯਾਰ। ਉਹ ਦੇਖ ਲੈ, ਉਹ ਮੁਰਗੇ ਬਰਸੀਨ ਵੀ ਖਾਵਾਂ ਬਈ ਨਾ, ਬਰਸੀਨ ਖਾ ਕੇ ਵੀ ਖੁਸ਼ ਹੈ। ਦੇਖੋ, ਦੇਖੋ, ਇਹ ਲੈ, ਲੈ, ਇਹ ਉਹ ਆ ਗਈ, ਤੂੰ ਰਹਿ ਗਈ ਤੀ ਪਿੱਛੇ। ਹਾਂ ਹਾਂ, ਹੋਰ ਜਿਹੜੇ ਦੋ ਦੋ ਰਹਿ ਗਈਆਂ ਤੇਰੀਆਂ, ਉਹ ਕਹਾਣਾ ਉਹ ਸੀਗਾ, ਉਹ ਕਿੱਥੇ ਹੈ? ਦੋ ਤੋਂ ਆ ਗਈਆਂ। ਓ ਰਾਜਾ ਜੀ, ਦੇਖ ਨਾ ਕਿਸ ਤਰ੍ਹਾਂ ਬਣ ਗਏ, ਕਿਸ ਤਰ੍ਹਾਂ ਬਣ ਗਏ। ਦੇਖੀ, ਔਰ ਅੰਦਰ ਗੇਰੀ ਪਈ ਆ ਵੀ, ਉਹ ਉੱਥੇ ਨਹੀਂ ਖਾਂਦੀ, ਉਰੇ ਖਾਵੇਂਗੀ ਬਸ। ਦੇਖ, ਓਏ ਆਹ ਹਾ ਹਾ, ਇਹ ਵੀ ਆ ਗਏ, ਆ ਗਏ, ਦੋ ਹੋ ਗਏ ਪੂਰੇ ਵੀ, ਪੂਰੇ ਹੋ ਗਏ, ਨਗ ਪੂਰੇ ਹੋ ਗਏ। ਚਲਾ ਉਧਰ, ਚਲ, ਚਲੋ ਉਧਰ, ਚਲੋ ਉਧਰ। ਇਹ ਭੱਜੇ ਦੇਖ। ਲੈ ਵੀ ਮਿੱਤਰੋ, ਹੋ ਗਈ ਤਿਆਰੀ ਸ਼ੁਰੂ। ਦੋ ਕਰੇਟ ਭਰੇ ਹਜੇ ਬਈ। ਆ ਦੇਖੋ, ਉਹ ਇਸਕੀ ਤਿਆਰੀ ਹੋ ਰਹੀ ਆ, ਇਸ ਮਾ ਸ਼ੁਰੂ ਕਰਿਆ। ਇੱਧਰ ਤਾਂ ਤਾਰੀ ਜਾਂਗੇ। ਤੇ ਆਹ ਦੇਖੋ ਜੀ ਦਸਤਾਨੇ। ਇਸ ਗੱਲ ਸਫਾਈ ਆ ਜਾ ਬਈ, ਸਫਾਈ ਮਿੱਟੀ ਮੁੱਟੀ ਜੀ ਤਾਰਦੇ ਹੈ, ਐਨ ਸਭ ਸਾਫ ਸਾਫ ਪਾਵਾਂ ਜਿਵੇਂ ਉਹ ਕਰੇਟ 'ਚ ਪਿਆ। ਤੇ ਮਿਲਦੇ ਜੀ ਹੁਣ ਭਰ ਕੇ ਹੀ ਮਿਲੇਂਗੇ। ਬਿਜੀ ਚੱਲ ਰਿਹਾ ਪੂਰਾ। ਹੱਥ ਦੇਖੋ ਬਿਨਾਂ ਦਸਤਾਨੇ ਵਾਲਾ। ਤੇ ਲਿਬੜਿਆ ਪਿਆ। ਚਲੋ ਭਰਦੇ ਜੀ, ਫਿਰ ਦੇਖਦੇ ਆਂ, ਫਿਰ ਮਿਲਦੇ ਆਂ ਤੁਹਾਨੂੰ। ਨਾਨੂ, ਲਵੀ, ਨਾਨੂ ਨਿਕਲ ਗਿਆ ਤਾਂ। ਭਰ ਰਿਹਾ, ਭਰ ਰਿਹਾ ਕਰੇਟ। ਕੇ ਕਹਾ? ਚੱਲ ਠੀਕ ਆ। ਲੈ ਵੀ ਮਿੱਤਰੋ, ਨਿਬੜਿਆ ਕੰਮ। ਭਰਤੀਆਂ ਕਰੇਟਾਂ, ਲਾਤੀਆਂ 10 ਕਰੇਟਾਂ ਚਿਣ ਕੇ। ਉੱਪਰ ਉਹ ਲਾਇਆ ਵੀ ਦਰੀ ਜੋ ਬੱਕਰੀ ਬਹੁਤ ਮੂੰਹ ਮਾਰ ਕੇ ਲਾਲ ਲਾਲ ਜੇ ਖਾ ਜਾ ਖਰਾਬ ਕਰ ਦੇਗੀ, ਉੱਪਰ ਮੁੜਕੇ ਜੇ ਮਾਰ ਦੇਗੀ, ਤਾਂ ਕਰਕੇ ਇੱਟਾਂ ਰੱਖਤੀਆਂ ਉੱਪਰ ਬਈ ਸੀਗੇ।
ਇਹ ਆ ਦੇਖੋ, ਤੇ ਦਸਤਾਨੇ ਦਾ ਹਾਲ ਦੇਖੋ ਵੀ ਅੱਜੇ ਪਾਇਆ ਦਸਤਾਨਾ, ਸਾਫ਼ ਕਰਕੇ ਪਾਏ ਅੱਜ ਟਮਾਟਰ, ਪਹਿਲੇ ਦਿਨ ਪਾੜ ਤਿਆ, ਉਹ ਕੱਢਤੀ ਗਲੀ ਸਮਾਂ ਨੂੰ। ਦਸਤਾਨੇ ਦਸਤੂਨੇ ਕਿੱਥੇ ਚਲਾ, ਉਹਦਾ ਧੱਕੜਾ ਹੱਥ ਚਲਾ ਜੱਟਾਂ ਦੇ। ਆ ਵੀ ਹੁਣ ਹੋਇਆ ਵਿਹਲੇ, 2 ਘੰਟੇ, ਘੰਟਾ ਕੇ ਵਿਹਲੇ ਆ ਜੇ, ਮਤਲਬ 12, 12:30 ਹੋਇਆ, 2:30, 3 ਵਜੇ ਫੇਰ ਲੰਘ ਜਾਏਗੇ ਰੇਹੜੀ 'ਤੇ ਰੱਖ ਕੇ ਦੇ ਜਾਏਗੇ ਟਮਾਟਰ ਮੰਡੀ ਮਾ। ਭਾਈ ਪਹੁੰਚ ਗਏ ਮੰਡੀ। ਕਿਸ ਤਰ੍ਹਾਂ ਉਤਰਾਂ ਬਾਈ ਮੰਡੀ ਮੈਂ ਟਮਾਟਰ, ਟਰਾਲੀਆਂ ਆਇਆ ਮਾਂ, ਗੱਡੀਆਂ ਟਰਾਲੀਆਂ। ਲੱਗ ਰਿਹਾ ਬੋਲੀ ਸ਼ੁਰੂ ਨਹੀਂ ਹੋਈ ਪਈ ਹਜੇ। ਆਏ ਵੀ ਮਿੱਤਰੋ ਆ ਗਏ ਮੰਡੀ ਮਾ ਤੇ ਟਮਾਟਰ ਕਹਿੰਦਾ ਮੰਦਾ ਹੀ ਆ ਬਈ। ਟਮਾਟਰ ਜ਼ੋਰ ਲਾ ਕੇ 100 ਰੁਪਏ ਤੇ ਬੋਲੀ ਸ਼ੁਰੂ ਹੋ ਰਹੀ ਆ, 150 ਜਾਂ ਕੋਈ 180 ਜਾਂ ਜਿਸਕੀ ਵੱਧ ਭਰਤੀ ਕਰੀ ਵੀ ਆ ਉਹ 180 ਤੱਕ ਵਗ ਜਾ, 200 ਤੱਕ ਵਗ ਜਾ। ਜਿਹੜਾ ਵਿਚਾਰੇ ਕੀ ਥੋੜ੍ਹੀ ਜਿਹੀ ਭਰਤੀ ਘੱਟ ਆ ਜਾਂ ਥੋੜ੍ਹੇ ਜਿਹੇ ਹਰੇ ਜਾਂ ਨਾ ਉਹ ਬਸ ਰਹਿ ਜਾ 120, 10, 30, ਜ਼ੋਰ ਲਾ ਕੇ ਇੰਨਾ ਕੁ। ਖਰਚਾ ਵੀ ਨਹੀਂ ਪੂਰਾ ਹੋ ਰਿਹਾ ਬਈ, ਮਿਹਨਤ ਵੀ ਬਹੁਤ ਆ ਵਾ। ਫਿਰ ਉੱਧਰ ਦੇ ਤੋੜੋ ਪਹਿਲਾਂ ਖੇਤ ਮਾ ਤੇ ਫਿਰ ਉਰੇ ਆ ਕੇ ਭਰੋ, ਫਿਰ ਆਪਣਾ ਸਪਰੇਅ ਸਪਰੂ ਕਰੋ, ਹੋਰ ਬਹੁਤ ਖਰਚੇ ਆ। ਹੁਣ ਸਪਰੇਅ ਲੈਣ ਜਾ ਰਿਹਾ, 1000 ਰੁਪਏ ਕਿਤੇ ਸਪਰੇਅ ਆ ਜਾਏਗੀ, ਇੰਨੇ ਦੇ 10 ਕਰੇਟਾਂ ਨਹੀਂ ਹੋਈਆਂ ਅੱਜ। ਮੰਦਾ ਹੀ ਆ ਬਾਈ। ਕਿਉਂ ਉਹਨਾਂ ਨੂੰ ਹੈਂ ਕਿਸ ਤਰ੍ਹਾਂ ਕਰ ਰਿਹਾ ਗੂੰ ਗੂੰ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਣਾ ਧਿਆਨ ਰੱਖੋ, ਠੰਡ ਤੇ ਬਚਾਓ ਰੱਖੋ, ਰੱਬ ਰਾਖਾ।